ਮੇਰੇ ਲਾਇਸੈਂਸ ਸਾਰੇ ਰੱਦ ਆ, ਮੈਂ ਕਾਂਗਰਸੀ ਹਾਂ ਤੇ ਗੁਰਚਰਨ ਸਿੰਘ ਸਕੱਤਰ ਇਹਨਾਂ ਦਾ, ਜਿਹਦਾ ਪੂਰਾ ਹਿੱਸਾ ਸੋਢੀ ਨੂੰ ਮਰਵਾਉਣ ਚ, ਤੇ ਉਹਦਾ ਲਾਇਸੈਂਸ ਬਣਿਆ ਤੇ ਉਹ ਅਕਾਲੀ ਹੈ। ਮੇਰੇ ਲਾਇਸੈਂਸ ਕੈਂਸਲ ਹੈ, ਮੈਂ ਕਾਂਗਰਸੀ ਹਾਂ ਤੇ ਉਮਰਾ ਨੰਗਲ ਦੀ ਕਾਰ ਬੈਨ ਦਾ ਲਾਇਸੈਂਸ ਬਣਿਆ ਤੇ ਉਹ ਅਕਾਲੀ ਹੈ। ਮੈਂ ਅੱਠਾਂ ਸਾਲਾਂ 'ਚ ਇੱਕ ਦਿਨ ਰੋਟੀ ਨਹੀਂ ਘਰੋਂ ਖਾਧੀ ਕਿਸੇ ਕਾਂਗਰਸੀ ਐਮਐਲਏ ਦੇ ਤੇ ਅਕਾਲੀ ਐਮਐਲਏ ਦੇ, ਕਾਂਗਰਸ ਤੇ ਸੋਸ਼ਲਿਸਟ ਤੇ ਜਨਸੰਘੀ ਐਮਐਲਏ ਦੇ। ਆਮ ਜਨਤਾ ਦੇ ਘਰੋਂ ਮੈਂ ਜ਼ਰੂਰ ਖਾਂਦਾ ਰਿਹਾ ਤੇ ਗਾਂਹ ਵੀ ਖਾਣੀਆਂ ਤੇ ਹੁਣ ਵੀ ਖਾਣਾ। ਤੇ ਇਹਨਾਂ ਚ ਛੱਤੀ ਦੇ ਛੱਤੀ ਐਮਐਲਏ ਵਿੱਚੋਂ ਇਹਨਾਂ ਨੂੰ ਗਿਣਤੀ ਕਰਕੇ ਪੁੱਛੋ ਤੁਹਾਡੇ ਚੋਂ ਕਿੰਨੇ ਆ ਜਿਹੜੇ ਬੱਚੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਕਾਤਲ ਦੇ ਘਰ ਰੋਟੀ ਨਹੀਂ ਖਾਧੀ। ਮੈਂ ਨਹੀਂ ਕਹਿੰਦਾ ਸਾਰਿਆਂ ਖਾਧੀ ਜਾਂਦੇ ਆ ਖਾਧੀ ਹੈ, ਇਹ ਦੱਸਣ ਗਿਣਤੀ ਕਰਕੇ ਕਿੰਨਿਆਂ ਨਹੀਂ ਖਾਧੀ। ਤੇ ਕਾਤਲ ਕੌਣ ਹੈ? ਪੰਜਾਬ ਦਾ ਰਹਿ ਚੁੱਕਿਆ ਮੁੱਖ ਮੰਤਰੀ ਜ਼ਕਰੀਏ ਦੇ ਰੂਪਵਾ ਦਰਬਾਰਾ, ਉਹਦੇ ਘਰੇ ਰੋਟੀ ਖਾਧੀ ਕਦੋਂ? ਜਦੋਂ ਦੋਵੇਂ ਬੱਸਾਂ ਸੰਗਤ ਦੀਆਂ ਦਿੱਤੀਆਂ ਹੋਈਆਂ ਜਥੇ ਨੂੰ ਅੱਗ ਲਾ ਕੇ ਸਾੜ ਦਿੱਤੀਆਂ ਗੌਰਮੈਂਟ ਨੇ, ਪੋਥੀਆਂ ਸਾੜ ਦਿੱਤੀਆਂ, ਸਿੰਘਾਂ ਦੇ ਕੇਸ ਪੁੱਟੇ ਤੇ ਅਠਾਰਾਂ ਸਿੰਘ ਮਹਿਤੇ ਮਾਰ ਦਿੱਤੇ ਤੇ ਮੈਂ ਪੱਚੀ ਦਿਨ ਜੇਲ੍ਹ ਕੱਟਿਆ। ਉਦੋਂ ਪਿੱਛੋਂ ਦਰਬਾਰੇ ਦੇ ਘਰੋਂ ਸਾਡੇ ਭਾਈਆਂ ਸਾਰਿਆਂ ਨੇ ਰੋਟੀ ਖਾਧੀ ਹੈ, ਐਮਐਲਏ ਨੇ ਖਾਧੀ। ਕਦੋਂ ਹੈ? ਜਦੋਂ ਗਿਆਨੀ ਜੈਲ ਸਿੰਘ ਨੂੰ ਰਾਸ਼ਟਰਪਤੀ ਦੀਆਂ ਵੋਟਾਂ ਪਾਈਆਂ, ਉਹਦੇ ਖਾ ਕੇ ਆਏ ਹੈ। ਚਲੋ ਵੋਟਾਂ ਤਾਂ ਨੀਤੀ ਤੌਰ ਤੇ ਪਾ ਦਿੱਤੀਆਂ ਸਿੱਖੀ ਦਾ ਰੂਪ ਜਾਣ ਕੇ, ਤੇ ਰੋਟੀ ਵੇਲੇ ਜਾਨ ਨਿਕਲਦੀ ਸੀ, ਕਿਉਂ ਨਾ ਉੱਥੋਂ ਵਾਪਸ ਮੁੜੇ? ਤੇ ਹੁਣ ਤਾਂ ਸ਼ੱਕ ਨਹੀਂ ਰਹਿ ਗਈ, ਹੁਣ ਤਾਂ ਸਾਰੇ ਸ਼੍ਰੋਮਣੀ ਅਕਾਲੀ ਦਲ ਤੋਂ ਸੀਨੀਅਰ ਲੀਡਰ ਤੁਹਾਡਾ ਸਭ ਤੋਂ ਵੱਡਾ ਬਾਦਲ ਹੈ, ਉਹਦੀ ਲੜਕੀ ਦਾ ਰਿਸ਼ਤਾ ਕਿੱਥੇ ਹੋਇਆ ਭਲਾ? ਕੈਰੋਂ ਪਰਿਵਾਰ ਨੂੰ ਵਿਆਹੀ ਨਹੀਂ। ਇਹ ਨਹੀਂ ਮੈਂ ਕਹਿੰਦਾ ਕਾਂਗਰਸ ਦੇ ਘਰੇ ਕੋਈ ਸਿੱਖ ਵਿਆਹ ਲੈਣਾ, ਪਰ ਮੇਰਾ ਕਹਿਣ ਦਾ ਮਤਲਬ ਵਿਆਹੀ ਕਿਹੜੇ ਕਾਂਗਰਸੀ ਦੇ ਹੈ? ਜਿਹੜੇ ਕਾਂਗਰਸੀ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਰਹਿ ਚੁੱਕੇ ਪ੍ਰਧਾਨ ਸੱਚਖੰਡ ਵਾਸੀ ਜਥੇਦਾਰ ਮੋਹਨ ਸਿੰਘ ਜੀ ਤੁੜ ਨੂੰ ਕੇਵਲ ਕੱਲਾ ਕਸ਼ਹਿਰਾ ਤੇੜ ਬਾਕੀ ਕੱਪੜੇ ਲਵਾ ਕੇ ਬਰਫ਼ ਤੇ ਨੰਗਿਆ ਪਾਇਆ ਹੋਵੇ, ਜਿਹੜੇ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਜਾਇਦਾਦ ਕੁਰਕ ਕੀਤੀ ਹੋਵੇ, ਜਿਹੜੇ ਪ੍ਰਧਾਨ ਜਿਹੜੇ ਮਨੁੱਖ ਨੇ ਬਾਰਾਂ ਸਾਲ ਦਾ ਮੁੰਡਾ ਕਾਕਾ ਇੰਦਰਜੀਤ ਸਿੰਘ ਉਹਨੂੰ ਵੱਢ ਕੇ ਬਠਿੰਡੇ ਖੂਹ ਦੇ ਵਿੱਚ ਸੁਟਵਾਇਆ ਹੋਵੇ ਜੇਲ੍ਹ 'ਚ, ਜਿਹੜੇ ਪਰਿਵਾਰ ਨੇ ਪੱਗਾਂ ਵਾਲੇ ਤੇ ਬੀਬੀਆਂ ਵਾਲੀਆਂ ਸਿੱਖਾਂ ਦੀਆਂ ਲੜਕੀਆਂ, ਦੁਨੀਆ ਵਾਲੀਆਂ ਸਿੱਖਾਂ ਦੀਆਂ ਲੜਕੀਆਂ, ਇਹਨਾਂ ਨੂੰ ਸਤਵੰਜਾ ਹਜ਼ਾਰ ਨੂੰ ਜੇਲ੍ਹ 'ਚ ਬੰਦ ਕੀਤਾ ਹੋਵੇ, ਉਹ ਉਹਦੇ ਪਰਿਵਾਰ ਨੂੰ ਕੁੜੀ ਦੇ ਕੇ ਵੀ ਅਕਾਲੀ। ਮੈਂ ਕਾਂਗਰਸੀ ਹਾਂ, ਮੈਨੂੰ ਮਜਬੂਰ ਕਰ ਦਿੱਤਾ ਇਹਨਾਂ ਨੇ ਸੋਚਣ ਤੇ ਵੀ ਮੈਂ ਹੁਣ ਕਾਂਗਰਸ ਤੋਂ ਮਗਰ ਤਾਂ ਮੈਂ ਜਾਣਾ ਹੀ ਨਹੀਂ, ਇਹ ਤਾਂ ਸਵਾਲ ਨਹੀਂ ਪੈਦਾ ਹੁੰਦਾ। ਮੈਨੂੰ ਇਹ ਮਜਬੂਰ ਹੋ ਕੇ ਸੋਚਣਾ ਪਵੇਗਾ ਕਿ ਮੈਂ ਇਹ ਅਕਾਲੀ ਦਲ ਨਾਲ ਤੁਰਨਾ ਜਾਂ ਕਿ ਮੈਂ ਆਜ਼ਾਦ ਹੋ ਕੇ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਆਸਰੇ ਰਹਿ ਕਿਸੇ ਦਾ ਚੱਲਣਾ।
ਇਹ ਕੋਲ ਬੈਠੇ ਆ, ਕਿਸੇ ਗੱਲ ਦਾ ਜਵਾਬ ਦੇਣ। ਤਿੰਨੇ ਸਕੱਤਰ ਹੈ, ਇਹਨਾਂ ਦੀ ਸ਼ਾਨ ਦੇ ਵਿਰੁੱਧ ਕੋਈ ਅੱਖਰ ਵਰਤਿਆ, ਡਿਕਟੇਟਰ ਦੀ ਸ਼ਾਨ ਦੇ ਵਿਰੁੱਧ ਕੋਈ ਅੱਖਰ ਵਰਤਿਆ, ਸ਼੍ਰੋਮਣੀ ਅਕਾਲੀ ਦਲ ਦੀ ਕੋਈ ਨਿਖੇਧੀ ਕੀਤੀ ਹੈ, ਤੇ ਤੁਹਾਡੇ ਸਾਹਮਣੇ ਬੈਠੇ ਨੂੰ ਕਹੋ ਕਿ ਤੁਹਾਡੇ ਸਾਹਮਣੇ ਉੱਤਰ ਦੇਣ ਜਾਂ ਇੱਥੋਂ ਉੱਤਰ ਲੈਣ। ਇੱਕੀਆਂ ਮਹੀਨਿਆਂ 'ਚ ਇਹ ਵੀ ਹੁਣ ਦੀ ਗੱਲ ਹੀ ਘੰਟੇ ਦੀ। ਤੇ ਹੁਣ ਕਹਿੰਦੇ ਆਖੇ ਜੀ ਸ਼ਾਂਤੀ ਰੱਖੋ। ਸ਼ਾਂਤੀ ਹੁਣ ਕੀ ਰੱਖਣੀ ਹੈ? ਸ਼ੇਰ ਵਰਗਾ ਮਾਰ ਦਿੱਤਾ, ਉਹਨੂੰ ਝੋਲੀ 'ਚ ਪਾ ਕੇ ਤੇ ਸੰਸਕਾਰ ਕਰ ਦਿੱਤਾ ਸੋਢੀ ਦਾ, ਤੇ ਬਹਿ ਗਏ ਚੁੱਪ ਕਰਕੇ। ਸਿੰਘਾਂ ਨੂੰ ਕਹਿ ਦਿੱਤਾ ਨਾ ਕਿਸੇ ਨੂੰ ਕੁਝ ਕਿਹਾ। ਹਾਂ, ਜਿਹਨੇ ਗੋਲੀਆਂ ਮਾਰੀਆਂ ਸੀ ਉਹ ਤੋਂ ਬਦਲਾ ਮੰਗਾ ਕੇ ਲਿਆ ਚੌਵੀਆਂ ਘੰਟਿਆਂ ਦੇ ਵਿੱਚ ਵਿੱਚ। ਉਹਨੇ ਛਿੰਦੇ ਨੇ ਉਹਨੂੰ ਰੋੜਿਆ ਸੀ, ਗੁਰੂ ਕੇ ਲਾਲਾਂ ਦੇ ਡਿੱਕੇ ਚੜ੍ਹ ਗਿਆ, ਉਹਨੇ ਵੱਢ ਕੇ ਤੇ ਸੜਕ ਤੇ ਸੁੱਟ ਦਿੱਤਾ। ਉਹ ਤੋਂ ਜ਼ਰੂਰ ਬਦਲਾ ਲਿਆ। ਬਾਕੀ ਇਹ ਹੁਣ ਥੋੜਾ ਤ੍ਰਿਮਕਦੇ ਆ, ਆਖੇ ਜੀ ਇੱਥੇ ਨਾ ਕੋਈ ਗੜਬੜ ਹੋਵੇ ਕੋਈ ਸਕੱਤਰ ਨੂੰ। ਭਾਈ ਮੈਂ ਤਾਂ ਇਹਨਾਂ ਨੂੰ ਇਹ ਭਰੋਸਾ ਦਵਾਇਆ ਆਪਣੇ ਵੱਲੋਂ, ਇਹ ਮਤਾ ਖਿਆਲ ਕਰੋ ਕਿ ਸਾਡੀ ਮੱਤ ਵੀ ਤੁਹਾਡੇ ਵਰਗੀ ਹੈ, ਵੀ ਅਸੀਂ ਫਿਰ ਪੰਥਕ ਮੋਰਚੇ ਵਿੱਚ ਤੇ ਤੁਹਾਡੇ ਤੇ ਕੋਈ ਵਾਰ ਕਰਾਂਗੇ, ਤੁਸੀਂ ਹੋਰ ਜਿੰਨਾ ਤੇ ਕਰਨਾ ਮੈਨੂੰ ਦੱਸ ਦਿਓ, ਮੈਂ ਉਹਨੇ ਚੁਣ ਕੇ ਤੁਹਾਡੇ ਕੋਲੇ ਭੇਜਦਾ, ਮਾਰ ਦਿਓ ਉਹਨਾਂ ਨੂੰ। ਪੰਜ ਬੰਦਿਆਂ ਤੱਕ, ਸਿੰਘਾਂ ਤੱਕ ਤਾਂ ਮੈਂ ਦਮ ਰੱਖੂੰਗਾ, ਤੇ ਪੰਜਾਂ ਤੋਂ ਗਾਂਹ ਵੀ ਮੈਂ ਇਹ ਨਹੀਂ ਕਹਿੰਦਾ ਮੈਨੂੰ ਤੇ ਵਾਰ ਕਰੂੰ, ਪੰਜਾਂ ਤੋਂ ਗਾਂਹ ਬੈਠ ਕੇ ਮੈਂ ਸੋਚੂੰਗਾ ਥੋੜਾ ਜਿਹਾ ਚਿਰ ਵੀ ਹੋਰ ਤੁਹਾਡੇ ਕੋਲ ਮਰਵਾ ਕੇ ਵੇਖੀਏ ਵੀ ਜੇ ਇਹਨਾਂ ਨੂੰ ਸ਼ਾਂਤੀ ਆ ਜਾਵੇ। ਤੇ ਸਪੀਕਰ ਦੀ ਸ਼ਾਂਤੀ ਚੱਟਣੀ ਕੱਲੀ, ਜੇ ਤੁਹਾਡੇ ਹਿਰਦੇ ਸ਼ਾਂਤੀ ਨਹੀਂ ਤੇ ਇਹ ਤਿੰਨੇ ਬੈਠੇ ਇਹਨਾਂ ਨੂੰ ਪੁੱਛੋ ਕੋਈ ਜਵਾਬ ਦੇਣ ਤੁਹਾਨੂੰ, ਜਾਂ ਮੈਂ ਇਹਨਾਂ ਦਾ ਕੋਈ ਵਿਰੋਧ ਕੀਤਾ ਤਾਂ ਜਵਾਬ ਦੇਣ, ਜਾਂ ਸ਼ਹੀਦਾਂ ਦੇ ਪਰਿਵਾਰਾਂ ਦਾ ਕੋਈ ਅਪਮਾਨ ਕੀਤਾ ਤਾਂ ਜਵਾਬ ਦੇਣ। ਤੇ ਜੇ ਗੁਨਾਹ ਮੇਰਾ ਇੱਕੋ ਇੱਕ ਇੰਨਾ ਹੀ ਹੈ ਨਾ ਵੀ ਛਿੱਤਰ ਖਾ ਕੇ, ਕੁੱਟ ਖਾ ਕੇ, ਗਾਲਾਂ ਲੈ ਕੇ, ਆਪਣੇ ਸਿੰਘ ਮਰਵਾ ਕੇ ਜਥੇ ਦੇ, ਤੇ ਮੈਂ ਚੁੱਪ ਕੀਤਾ ਵੀ ਚਲੋ ਪੰਥ ਦੀ ਪੱਗ ਬਚ ਜਾਵੇ। ਕਈ ਇਹ ਵੀ ਕਹਿੰਦੇ ਆ, ਮੇਰੇ ਕੱਲ ਆਵਾਜ਼ ਵੀ ਪਈ ਹੈ, ਪਰ ਉਸ ਆਵਾਜ਼ ਦਾ ਗਿਲਾ ਨਹੀਂ ਕਰਨਾ। ਮੈਨੂੰ ਕਹਿੰਦੇ ਨੇ ਕਿਹਾ ਕਿ ਜੀ ਉੱਥੇ ਪਤਾ ਨਹੀਂ ਸੱਚ ਝੂਠ ਤਾਂ ਗੁਰੂ ਜਾਣਦਾ, ਕਿਉਂਕਿ ਇਹਦਾ ਸਬੂਤ ਕੋਈ ਨਹੀਂ ਸੀ, ਚਲਦੀ ਚਲਦੀ ਗੱਲ ਮਿਲੀ ਹੈ। ਆਖੇ ਜੀ ਕੈਂਪ 'ਚ ਗੱਲ ਚੱਲਦੀ ਉੱਧਰ ਕਿ ਸੋਢੀ ਨੂੰ ਮਰਵਾ ਕੇ ਤੇ ਭਿੰਡਰਾਂ ਵਾਲਾ ਤਾਂ ਚੁੱਪ ਕਰ ਗਿਆ, ਕੁਝ ਕਰਨ ਜੋਗਾ ਨਹੀਂ। ਪਰ ਜੇ ਕੀਤੀ ਵੀ ਕਿਸੇ ਨੇ, ਮੈਂ ਉਹਦਾ ਵੀ ਧੰਨਵਾਦ ਹੀ ਕਰਦਾ, ਕਿਉਂਕਿ ਮੈਂ ਤੁਹਾਡੇ ਉੱਤੇ ਇਹ ਮੋਰਚੇ 'ਤੇ ਕੋਈ ਕਰਨ ਜੋਗਾ ਹਾਂ ਵੀ ਨਹੀਂ, ਕਿਉਂਕਿ ਤੁਸੀਂ ਜਿੰਨੇ ਬੈਠੇ ਐ ਸਾਰਾ ਸ਼੍ਰੋਮਣੀ ਅਕਾਲੀ ਦਲ ਤੇ ਸਾਰੀ ਸ਼੍ਰੋਮਣੀ ਕਮੇਟੀ ਹਰਮੰਦਰ ਸਾਹਿਬ ਦੀ ਬਾਬਤ ਦੱਸੋ ਮੈਨੂੰ ਕੀ ਕੀਤਾ, ਉਂਗਲ ਖੜੀ ਕਰਕੇ ਕੋਈ ਕਹੋ, ਤੇ ਮੈਂ ਤਾਂ ਤੁਹਾਡੇ ਤੇ ਵਾਰ ਨਹੀਂ ਕਰ ਸਕਦਾ। ਇਹ ਦਰਬਾਰ ਸਾਹਿਬ ਦੀ ਬਾਬਤ ਅਸੀਂ ਪਹਿਲੇ ਜਨਮਾਂ 'ਚ ਆਪਣਾ ਸਿਰ ਲਿਆ ਕੇ ਇੱਥੇ ਰੱਖਿਆ। ਬਾਬਾ ਦੀਪ ਸਿੰਘ ਸਾਡੇ ਜਥੇਦਾਰ ਨੇ, ਬਾਬਾ ਦੀਪ ਸਿੰਘ ਜੀ ਸੱਤ ਸੌ ਸਾਰਿਆਂ ਤੋਂ ਪਹਿਲੇ ਜਥੇਦਾਰ ਸੀ, ਦਸ ਚੌਦਵੇਂ ਥਾਂ ਤੇ ਉਹਨਾਂ ਦੇ, ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨਾਂ ਵਿੱਚੋਂ ਸੰਤ ਜੀ ਵੀ ਚੌਦਵੇਂ ਥਾਂ ਤੇ ਉਹਨਾਂ ਦੇ।
ਪਰ ਇੱਕ ਦੱਸੋ ਜੇ ਇੱਥੇ ਕਿਸੇ ਨੂੰ ਕੁਝ ਕੀਤਾ? ਮੈਂ ਕੇਵਲ ਇੱਕ ਦੋ ਚਾਰ ਮਨੁੱਖਾਂ ਦੇ ਝਗੜੇ 'ਚ ਪੈ ਕੇ ਤੁਹਾਡੀਆਂ ਪੱਗਾਂ ਨਹੀਂ ਲੁਹਾਉਣੀਆਂ। ਕੁਝ ਵੀ ਕਰਦੇ ਆ ਸਬਰ ਰੱਖੂੰਗਾ, ਪਰ ਇਹਨਾਂ ਨੂੰ ਅੱਜ ਹੱਥ ਜੋੜੇ ਆ, ਡਰਦੇ ਨੇ ਨਹੀਂ, ਹੱਥ ਇਸ ਵਾਸਤੇ ਜੋੜੇ, ਹੁਣ ਬਸ ਕਰੋ ਸਾਡੇ ਤੇ। ਬਥੇਰੀਆਂ ਤੂੰ ਤਾਂ ਕੁੜੀਆਂ ਮੁੰਡਿਆਂ ਦੀਆਂ ਵੀ ਲਾ ਲਈਆਂ, ਬਲੈਕਾਂ ਦੀਆਂ ਵੀ ਲਾਤੀਆਂ, ਸ਼ਰਾਬੀਆਂ ਦੀਆਂ ਵੀ ਲਾਤੀਆਂ, ਮੁੰਡਾ ਵੀ ਸਾਡਾ ਭਰਾ ਸਾਡਾ ਮਾਰ ਦਿੱਤਾ ਤੇ ਵੱਢੀ ਵੀ ਮੇਰੀ ਸੱਜੀ ਬਾਂਹ ਉਹ। ਤੁਹਾਨੂੰ ਕਿਸੇ ਨੂੰ ਸੋਢੀ ਬਾਰੇ ਪਤਾ ਨਹੀਂ, ਮੈਨੂੰ ਪਤਾ ਜਿੰਨਾ ਮਾਂ ਦੇ ਲਾਲ ਨੇ ਤੇ ਸ਼ੇਰ ਨੇ ਸ਼ਹੀਦਾਂ ਦਾ ਹੱਕ ਲੈਣ ਵਾਸਤੇ ਰੋਲ ਅਦਾ ਕੀਤਾ, ਮੈਨੂੰ ਪਤਾ ਜਿਹਦੇ ਹੱਥੀਂ ਹੋਇਆ। ਇਹਨਾਂ ਨੂੰ ਕੀ ਪਤਾ ਹੈ? ਸੋ ਮੈਂ ਤਾਂ ਇਹਨਾਂ ਨੂੰ ਵੀ ਅੱਜ ਇਹ ਭਰੋਸਾ ਦਵਾਇਆ ਹੈ ਵੀ ਜੇ ਤਾਂ ਇੱਕੀਆਂ ਮਹੀਨੇ 'ਚ ਮੈਂ ਅੱਗੇ ਤੁਹਾਡੇ ਤੋਂ ਕੋਈ ਵਾਰ ਕੀਤਾ ਫਿਰ ਗਾਂਹ ਨੂੰ ਵੀ ਸਮਝ ਲਿਓ, ਤੇ ਜੇ ਮੈਂ ਅੱਗੇ ਕੋਈ ਨਹੀਂ ਕੀਤਾ ਤੇ ਤੁਸੀਂ ਹੁਣ ਸਬਰ ਕਰੋ, ਮਾਰ ਕੇ ਦਾ ਸਬਰ ਕਰ ਲਓ। ਚਲੋ ਪਹਿਲਾਂ ਤਾਂ ਤੁਹਾਨੂੰ ਸਬਰ ਸੰਤੋਖ ਨਹੀਂ ਆਇਆ। ਤੇ ਤੁਹਾਨੂੰ ਵੀ ਮੈਂ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਜਦੋਂ ਤੱਕ ਇਹ ਮੋਰਚਾ ਚੱਲਦਾ ਹੈ ਤਦੋਂ ਤੱਕ ਇਹ ਮੋਰਚੇ ਨੂੰ ਆਪਾਂ ਜਿੱਤੀਏ, ਕਿਸੇ ਵੀ ਗੜਬੜ ਤੋਂ ਘਬਰਾਹਟ ਵਿੱਚ ਨਾ ਆਵੋ। ਪਰ ਇਹ ਮੈਂ ਜ਼ਰੂਰ ਇਹਨਾਂ ਨੂੰ ਅੱਜ ਕਹਿ ਦਿੱਤਾ ਵੀ ਜਦੋਂ ਤੱਕ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਸਕੱਤਰ ਗੁਰਚਰਨ ਇੱਥੋਂ ਕੱਢਦੇ ਨਹੀਂ, ਅਸੀਂ ਤਾਂ ਕਹਿੰਦੇ ਕੁਝ ਨਹੀਂ, ਪਰ ਉਹਨੇ ਸਿਆਪਾ ਫੇਰ ਕਦੇ ਨਾ ਕਦੇ ਕੋਈ ਪਾ ਦੇਣਾ। ਮੈਂ ਤਾਂ ਜਰ ਲਿਆ, ਕਿਸੇ ਹੋਰ ਨਾਲ ਤੁਹਾਡਾ ਪੈ ਗਿਆ ਤੇ ਮੁੜ ਕੇ ਪੁਆੜਾ ਮਿਟਣਾ ਨਹੀਂਗਾ ਤੇ ਨਾ ਤਾਂ ਰੁਕਣਾ। ਇਹ ਮੈਂ ਜ਼ਰੂਰ ਇਹਨਾਂ ਨੂੰ ਕਿਹਾ, ਇਹੀ ਕਿਹਾ ਮੈਂ ਬੋਲਦੇ ਤੇਰਾ ਲਾ ਜਾਂਦੇ ਆ। ਇਹ ਹੁਣ ਤੁਸੀਂ ਦੱਸੋ ਮੇਰਾ ਗੁਨਾਹ ਕੀ ਹੈ? ਬਾਕੀ ਤੁਸੀਂ ਗੁਰੂ ਕੀ ਸੰਗਤ ਡਿਕਟੇਟਰ ਨੇ ਦਾ ਫੈਸਲਾ ਕਰ ਦਿੱਤਾ ਹੈ। ਸੰਤ ਹਰਚੰਦ ਸਿੰਘ ਜੀ ਲੌਂਗੋਵਾਲ ਡਿਕਟੇਟਰ ਨੇ, ਉਹਨੇ ਤਾਂ ਫੈਸਲਾ ਕਰ ਦਿੱਤਾ ਕਿ ਭਿੰਡਰਾਂਵਾਲਾ ਸਰਕਾਰ ਨਾਲ ਸਰਕਾਰ ਦੀ ਬੋਲੀ ਬੋਲਦਾ ਹੈ ਤੇ ਕਾਂਗਰਸ ਦੀ ਗੱਲ ਕਰਦਾ ਹੈ। ਤੁਸੀਂ ਗੁਰੂ ਕੀ ਸੰਗਤ ਫੈਸਲਾ ਕਰੋ, ਜੇ ਤਾਂ ਮੈਂ ਹਾਂ ਸਰਕਾਰੀਆ ਤੇ ਕਾਂਗਰਸੀ, ਤੇ ਮੈਂ ਤੁਹਾਡੇ ਕੋਲੋਂ ਪੁੱਛਦਾ ਮੈਨੂੰ ਇੱਥੇ ਕਾਹਦੇ ਵਾਸਤੇ ਖੜਿਆ ਕੀਤਾ, ਕਿਉਂ ਨਹੀਂ ਕੰਨੋਂ ਫੜ ਕੇ ਮੈਨੂੰ ਬਾਹਰ ਕੱਢਦੇ? ਇਹਦਾ ਫੈਸਲਾ ਤੁਸੀਂ ਕਰੋ। ਜੇ ਤਾਂ ਮੈਂ ਹਾਂ ਤੁਹਾਡਾ ਚੌਂਕ, ਇੱਕ ਮੈਂ ਤੁਹਾਨੂੰ ਕਹਿ ਵੀ ਲਵਾਂ, ਨਾ ਮੈਂ ਤੁਹਾਡਾ ਸੰਤ ਹੈ ਤੇ ਨਾ ਮੈਂ ਤੁਹਾਡਾ ਖਾਲਸਾ ਜੀ ਲੀਡਰ ਹੈ, ਮੈਂ ਤਾਂ ਤੁਹਾਡਾ ਨੌਕਰ ਹਾਂ, ਚੌਕੀਦਾਰ ਗੁਰੂ ਕੀ ਸੰਗਤ ਦਾ। ਜੋੜੇ ਜਿਹੜੇ ਮੇਰੇ ਤੋਂ ਚੜਾਉਣੇ ਉਹ ਚੜਾ ਲਵੋ, ਜਿਹੜਾ ਚੌਕੀਦਾਰ ਕੁਲੀ ਪੂਣੇ ਮੇਰੇ ਤੋਂ ਕਰਾਉਣਾ ਉਹ ਕਰਵਾ ਲਵੋ। ਤੇ ਜੇ ਤੁਹਾਡੀ ਨਿਗਾਹ ਵਿੱਚ ਤੁਹਾਡੀ ਬੋਲੀ 'ਚ ਮੈਨੂੰ ਪ੍ਰਤੀਤ ਹੁੰਦਾ ਕਿ ਮੈਂ ਕਾਂਗਰਸੀ ਹਾਂ ਤੇ ਜਾਂ ਮੈਂ ਸਰਕਾਰੀ ਹਾਂ, ਤੇ ਤੁਸੀਂ ਗੁਰੂ ਕੀ ਸੰਗਤ ਫੈਸਲਾ ਹੁਣੇ ਕਰ ਦਿਓ, ਨਾਲੇ ਅਕਾਲੀ ਭਾਈ ਖੁਸ਼ ਹੋ ਜਾਣਗੇ ਤੇ ਮੈਂ ਚੁੱਪ ਕਰਕੇ ਇੱਥੋਂ ਨਿਕਲ ਜੂੰਗਾ ਬਾਹਰ, ਤੇ ਮੈਂ ਰਵਾਂ ਚਾਹੇ ਮਰਾਂ। ਕਹੋ ਦੱਸੋ ਅਕਾਲੀ ਮੈਂ ਕਿ ਕਾਂਗਰਸੀ ਹਾਂ? ਤੇ ਜੇ ਮੈਂ ਇੱਕ ਮਿੰਟ, ਜੇ ਅਕਾਲੀ ਹੈ ਤੇ ਜਿਹੜੇ ਭਾਈ, ਮੈਂ ਅਕਾਲੀ ਨਹੀਂ ਗਾ, ਮੈਂ ਤੁਹਾਨੂੰ ਦੱਸ ਦਿੰਦਾ, ਅਕਾਲੀ ਨਹੀਂ ਮੈਂ, ਮੈਂ ਅਕਾਲੀ ਜ਼ਰੂਰ ਹੈ। ਅਕਾਲੀ ਤੇ ਅਕਾਲੀ ਦਾ ਫਰਕ ਹੈ। ਅਕਾਲੀ ਉਹ ਹੁੰਦਾ ਜਿਹੜਾ ਸਿੱਖੀ ਸਰੂਪ ਵਿੱਚ ਵੀ ਹੋਵੇ, ਇਹਨਾਂ ਸਰਦਾਰਾਂ ਦੀ ਚੌਧਰੀ ਵੀ ਹੋਵੇ, ਤੇ ਜਾ ਕੇ ਵੈਸ਼ਨੋ ਦੇਵੀ ਨੂੰ ਮੱਥਾ ਟੇਕ ਕੇ ਕਹੇ ਮਾਸੀ ਰੱਖ ਲਈ ਤੂੰ। ਮੈਂ ਉਹਨਾਂ ਲੋਕਾਂ ਨੂੰ ਅਕਾਲੀ ਕਹਿੰਦਾ, ਭਾਵੇਂ ਕਿੱਡੀ ਪਦਵੀ ਵਾਲੇ ਤੇ ਹੋਵੇ। ਤੇ ਅਕਾਲੀ ਮੈਂ ਉਹਨੂੰ ਕਹਿੰਦਾ ਜਿਹੜਾ ਅਕਾਲ ਪੁਰਖ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਅਡੋਲ ਨਿਸ਼ਚਾ ਰੱਖੇ। ਮੇਰਾ ਵਿਚਾਰ ਇਹ ਹੈ ਕਿ ਜਿਹੜੇ ਭਾਈ ਬੈਠੇ ਆ ਇਹਨਾਂ ਚ ਇੱਕ ਤਾਂ ਫਸ ਜਾਣਾ, ਦੂਜੇ ਭਾਵੇਂ ਦੋ ਨਿਕਲ ਜਾਣ।
ਕਿਹੜਾ ਜਿਹਨੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਬਚਨ ਕਮਾਇਆ? ਮਹਾਰਾਜ ਕਹਿੰਦੇ ਗੋਰਮੜੀ ਮੱਠ ਭੂਲ ਨਾ ਮੰਨ। ਇੱਕ ਵੀ ਐਮਐਲਏ ਆਪਣਾ ਭਰਾ ਹੈ, ਕਾਂਗਰਸ ਨੂੰ ਤਾਂ ਆਪਾਂ ਛੱਡ ਦਈਏ, ਆਪਣੇ ਇੱਕ ਭਰਾ ਹੈ ਜਿਹਨੇ ਗਾਂਧੀ ਦੀ ਸਮਾਧ ਤੇ ਜਾ ਕੇ ਮੱਥਾ ਨਹੀਂ ਟੇਕਿਆ? ਜੋ ਰਾਜ ਭਵਨ ਚ ਸਹੁੰ ਚੁੱਕਦੇ, ਕਿੱਥੇ ਚੁੱਕਦੇ ਹੁੰਦੇ ਉਦੋਂ? ਇੱਕ ਬੰਦੇ ਨੇ ਮੈਨੂੰ ਕਿਹਾ, ਕਹਿੰਦਾ ਸੰਤ ਜੀ ਸ਼ੁਕਰ ਕਰ ਜੇ। ਮੈਂ ਕਾਹਦਾ? ਆਂਹਦਾ ਤੁਹਾਨੂੰ ਮਿਲ ਤਾਂ ਲੈਂਦੇ। ਮੈਂ ਕੀ ਗੱਲ ਹੈ? ਆਂਹਦਾ ਜੇ ਕਿਤੇ ਗਾਂਧੀ ਦੀ ਸਮਾਧ ਤੇ ਸੁਰੰਗ ਬਣੀ ਹੁੰਦੀ ਨਾ ਸੁਰੰਗ, ਇਹਨਾਂ ਸਾਰਿਆਂ ਵਿੱਚ ਵੜ ਜਾਣੇ, ਭਾਵੇਂ ਬਾਹਰੋਂ ਬਾਹਰ ਦਰਵਾਜ਼ਾ ਬੰਦ ਕਰਕੇ ਵਿੱਚੇ ਬਿਠਾਈ ਰੱਖਦੇ। ਸੋ ਮੈਂ ਤਾਂ ਇੱਕ ਬੇਨਤੀ ਔਰ ਸਮਾਪਤੀ ਤੁਹਾਡੇ ਅੱਗੇ ਕਰਨੀ ਹੈ, ਜਿੰਨਾ ਕੇਸ ਦਾੜਾ ਕਟਾਇਆ ਸਿੰਘ ਨਾਮ ਵਾਲਿਆਂ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਮੇਰੇ ਭਰਾ ਬਣ ਜਾਓ। ਤੇ ਭਰਾ ਵੀ ਮੇਰੇ ਤਾਂ ਬਣਿਓ ਜੇ ਮੈਨੂੰ ਚੰਗਾ ਸਮਝਦੇ ਆ, ਜੇ ਲੁੱਚਾ ਸਮਝਦੇ ਆ ਤੇ ਬਿਲਕੁਲ ਮੇਰੇ ਭਰਾ ਨਹੀਂ ਬਣਨਾ। ਚੰਗਾ ਕਹੋਗੇ ਕੇਸ ਦਾੜਾ ਰੱਖਣਾ ਪਊ ਤੇ ਸ਼ਰਾਬ ਛੱਡਣੀ ਪਊ, ਤੇ ਜੇ ਲੁੱਚਾ ਕਹਿੰਦੇ ਵੀ ਮੈਂ ਚੁੱਪ ਕਰਕੇ ਬਹਿ ਜੂ, ਤੁਹਾਡਾ ਖਹਿੜਾ ਛੁੱਟ ਜੂਗਾ। ਆ ਦੱਸੋ ਭਾਈ ਜੀ ਨੇ ਦਾੜੀ ਕਟਾਈ, ਮੈਂ ਲੁੱਚਾ ਕਿ ਚੰਗਾ ਹੈ? ਇਹ ਬੋਲੇ ਬਿਨਾਂ ਨਹੀਂ ਸਰਨਾ, ਉੱਚੀ ਕਹੋ। ਤੇ ਜੇ ਨਹੀਂ ਜਿਹਦੀ ਦਾੜੀ ਕੱਟੀ ਹੋ, ਜੇ ਮੈਂ ਚੰਗਾ ਤੇ ਫਿਰ ਤੁਸੀਂ ਆਖੇ ਕਿਉਂ ਨਹੀਂ ਲੱਗਦੇ? ਹਾਂ, ਕੇਸ ਦਾੜਾ ਰਖਵਾ ਕੇ ਜੇ ਮੈਂ ਤੁਹਾਨੂੰ ਕਹਾਂ ਵੀ ਮੈਨੂੰ ਸੰਤ ਮੰਨੋ, ਮੱਥਾ ਟੇਕੋ ਤੇ ਆਵਦੀ ਰਗੜ ਕੇ ਮੰਨ ਲਿਓ। ਜੇ ਤੁਹਾਨੂੰ ਕਹਾਂ ਮੇਰੇ ਚੇਲੇ ਬਣੋ ਤੇ ਤਾਂ ਵੀ ਮੰਨ ਲਿਓ, ਤੇ ਜੇ ਤੁਹਾਨੂੰ ਕਹਾਂ ਪੰਥ ਦੀ ਵਿਰੋਧਤਾ ਕਰੋ ਤੇ ਤਾਂ ਵੀ ਮੰਨ ਲਿਓ, ਫਿਰ ਵੀ ਮੰਨ ਲਿਓ। ਪੁਰਾਣੇ ਸਿੱਖ ਨਾਰਾ ਲਾਉਂਦੇ ਹੁੰਦੇ ਸੀ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ। ਤੇ ਤੁਸੀਂ ਹੁਣ ਕਹਿੰਦੇ ਆ ਦੋ ਨਾਰੇ ਆ, ਇੱਕ ਤਾਂ ਇਹਨਾਂ ਕੋਲੇ ਹੈ, ਇਹਨਾਂ ਕੋਲੇ ਤਾਂ ਨਾਰਾ ਹੈਗਾ ਧਰਮ ਜਾਵੇ ਤਾਂ ਜਾਵੇ ਸਾਡੀ ਕੁਰਸੀ ਕਿਤੇ ਨਾ ਜਾਵੇ। ਤੇ ਤੁਹਾਡੇ ਕੋਲੇ ਨਾਰਾ ਇਹ ਰਹਿ ਗਿਆ ਨੌਜਵਾਨ ਪੀੜ੍ਹੀ ਕੋਲੇ ਜਿਹੜੇ ਮੂੰਹ ਕੱਟੇ ਵਾਲੇ ਆ, ਦਾੜੀ ਮੁੰਨੀ ਵਾਲੇ, ਉਹ ਇਹ ਕਹਿੰਦੇ ਧਰਮ ਜਾਵੇ ਤਾਂ ਜਾਵੇ, ਦਾੜੀ ਸਾਡੇ ਮੂੰਹ ਤੇ ਨਾ ਆਵੇ। ਤੇ ਕਿਹਦੇ ਲਿਆਉਣੀ ਹੈ ਭਾਈ? ਜਾਂ ਤਾਂ ਬੇਨਤੀ ਪ੍ਰਵਾਨ ਕਰਕੇ ਪਹਿਲਾਂ ਇਹ ਦੱਸੋ, ਬੈਠੇ ਹੀ ਵਾਹਵਾ, ਜਿਹੜਾ ਮੁੰਡਾ ਪਿਓ ਵਰਗਾ ਨਾ ਹੋਵੇ ਇਹਨੂੰ ਕੀ ਕਹਿੰਦੇ ਤੁਸੀਂ ਭਲਾ? ਨਹੀਂ, ਜਿਹਦੀ ਦਾੜੀ ਕੱਟੀ ਉਹ ਦੱਸੋ। ਤੇ ਆਪਾਂ ਦਸਵੇਂ ਪਾਤਸ਼ਾਹ ਨੂੰ ਮੰਨਦੇ ਨਾ ਜਿੰਨੇ ਬੈਠੇ ਆ, ਕਿਉਂ ਵੀ ਦਸਵੇਂ ਪਾਤਸ਼ਾਹ ਤਾਂ ਮੰਨਦੇ ਕਿ ਨਹੀਂ? ਤੇ ਜੇ ਦਸਵੇਂ ਪਾਤਸ਼ਾਹ ਨੂੰ ਮੰਨਦੇ ਆ ਤੇ ਆਪਾਂ ਰਲਦੇ ਉਹਦੇ ਨਾਲ। ਦਸਵੇਂ ਪਾਤਸ਼ਾਹ ਤੇੜ ਕਛਹਿਰਾ ਗਾਤਰੇ ਕਿਰਪਾਨ ਸੋਹਣੀ ਦਸਤਾਰ ਤੇ ਸੋਹਣਾ ਸ੍ਰੀ ਸਾਹਿਬ ਤੇ ਸਰਬਲੋਹ ਦਾ ਕੜਾ ਹੋਵੇ ਤੇ ਆਪਣੇ ਜਾਂ ਤਾਂ ਤਾਗਾ ਜਿਹਾ ਪਾਇਆ ਹੋਵੇ, ਉਹ ਰੱਖੀ ਉਹਨੂੰ ਕਹਿੰਦੇ ਰੱਖੜੀ ਰੁਖੜੀ ਖੰਮੀ ਕੀ ਹੁੰਦੀ ਆ ਉਹ ਖੰਮਣੀ ਜੀ, ਤੇ ਤੇੜ ਕੱਛੀ ਪਾਈ ਹੋਵੇ, ਉਹ ਦੂਜੀ ਬਾਂਦਰ ਕੱਛੀ ਜੀ, ਤੇ ਸਿਰ ਤੇ ਦਸਤਾਰ ਤੇ ਕੇਸ ਤੇ ਮੂੰਹ ਤੇ ਦਾੜਾ ਹੋਵੇ ਹੀ ਨਾ, ਤੇ ਗੁਰੂ ਦੇ ਸਿੱਖ ਕਿਵੇਂ ਕਹਾਵਾਂਗੇ ਆਪਾਂ ਨੂੰ? ਲੋਕੀ ਆਪਣੇ ਪਿਓ ਦਾ ਕਹਿਣਗੇ।
ਜੇ ਤਾਂ ਪਿਓ ਦਾ ਬਣਨਾ ਤੇ ਮੇਰੇ ਭਰਾ ਬਣਨਾ, ਫੇਰ ਤਾਂ ਜਿੰਨਾ ਮੂੰਹ ਸਿਰ ਮਨਾ ਤੋਂ ਅੱਜ ਰੱਖ ਜਾਓ, ਤੇ ਜੇ ਪਿਓ ਦੇ ਨਹੀਂ ਬਣਨਾ ਤੇ ਮਰਜ਼ੀ ਤੁਹਾਡੀ, ਜਾਂ ਮਰਦ ਰਹੋ ਜਾਂ ਬੀਬੀਆਂ ਬਣੋ। ਮਰਦ ਰਹਿਣਾ ਤੇ ਸਾਬਤ ਰੱਖੋ, ਤੇ ਜੇ ਨਹੀਂ ਮਰਦ ਰਹਿਣਾ ਫੇਰ ਦਰਬਾਰ ਸਾਹਿਬ ਜਾ ਕੇ ਅਰਦਾਸ ਕਰੋ, ਸੱਚੇ ਪਾਤਸ਼ਾਹ ਸਾਨੂੰ ਮਾਰ ਕੇ ਜਨਾਨੀਆਂ ਬਣਾਵੇ, ਜਨਾਨੀਆਂ ਨੂੰ ਮਰਦ ਬਣਾ ਦੇ। ਇਹ ਵਟਾਂਦਰਾ ਕਰ ਲਓ, ਨਾ ਦਾੜ੍ਹੀ ਮੂੰਹ ਤੇ ਆਵੇ, ਨਾ ਸੁੱਕੇ ਛਿੱਤਰ ਤੇ ਪਛਣਾ ਘਸਾ ਕੇ ਨਾਈ ਨੂੰ ਤੁਹਾਡੇ ਮਲਣਾ ਪਵੇ, ਨਾ ਮੈਨੂੰ ਸਿਰ ਖਪਾਈ ਕਰਨੀ ਪਵੇ, ਨਾ ਤੁਹਾਨੂੰ ਗੁੱਸਾ ਆਵੇ। ਉਹ ਦੱਸੋ ਹੁਣ ਬਣਨਾ ਤੇ ਉਹਦੇ ਕਿ ਨਹੀਂ? ਉਹ ਭਾਈ ਬੋਲਦੇ ਨਹੀਂ, ਜਿਹਨਾਂ ਦੀਆਂ ਕੱਟੀਆਂ ਨੀਵੀਂ ਜੀ ਕਿਉਂ ਪਾਉਂਦੇ ਆ? ਇਹ ਸਰਨਾ ਨਹੀਂ ਬੋਲੇ ਬਿਨਾਂ, ਪਿੱਛੇ ਵਾਹਵਾ ਖੜਾ ਗੁਰਬੜਾ ਜਿਹਾ। ਇਹੋ ਜਿਹਾ ਇਹੋ ਜਿਹਾ ਅੱਤਵਾਦੀ ਹੈ ਤੇ ਇਹੋ ਜਿਹਾ ਕਾਂਗਰਸੀ ਹੈ, ਇਹੋ ਜਿਹਾ ਮੈਂ ਪੰਥਕ ਘਾਤਕ ਤੇ ਪੰਥਕ ਵਿਰੋਧੀ ਹੈ। ਇਹ ਫੈਸਲਾ।